ਉਹ ਕਹਿੰਦੇ ਹਮੇਂ ਅਪਨੋਂ ਨੇ ਲੂਟਾ ਗੈਰੋਂ ਮੇਂ ਕਿਆ ਦਮ ਥਾ, ਹਮਾਰੀ ਕਿਸ਼ਤੀ ਵਹਾਂ ਡੂਬੀ ਜਹਾਂ ਪਾਣੀ ਕਮ ਥਾ। ਉਹ ਹਾਲਾਤ ਅੱਜ ਬੋਲ ਸਕਦੇ। ਜੇ ਅਸੀਂ ਉਹ ਜੇਲ੍ਹਾਂ ਤੇ ਡਰਨ ਲੱਗ ਗਏ ਨਾ, ਤਾਂ ਅੱਠ ਲੱਖ ਦੇ ਇਕੱਠ ਨੇ ਭਾਈ jagtar singh hawara ਨੂੰ jathedar ਥਾਪਿਆ। ਅੱਜ jathedar ਦੇ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ, ਤੁਹਾਡੇ ਇੱਕ ਚੈਨਲ ਦੇ ਜ਼ਰੀਏ ਮੈਂ ਦੱਸਦਾ ਵੀ ਬਹੁਤ ਮਾੜੇ ਹਾਲਾਤ ਹੈ, ਕੋਈ ਦੱਸ ਨਹੀਂ ਰਿਹਾ ਵੀਰੇ। ਉਹਨੂੰ ਇੱਕ ਬਹੁਤ ਬੜੇ ਬੰਦਿਆਂ ਨੇ ਆਪਣੀ ਆਪ ਮੁਰਗੀ ਸਮਝੀ ਵੀ ਹੈ ਵੀ ਆਪਾਂ ਜਿੰਨਾ ਚਿਰ ਉੱਥੇ ਰਹਿੰਦਾ ਉਹ ਚੰਗੀ ਗੱਲ ਹੈ, ਜੇ ਉਰੇ ਆ ਗਿਆ ਉਹ ਕੌਮ ਦੀ ਅਗਵਾਈ ਕਰ ਸਕਦਾ, ਕਿਉਂਕਿ ਉਹ ਇੱਕ ਰੌਸ਼ਨ ਦਿਮਾਗ ਹੈ। ਜਿਕਣਾ ਦੀਪ ਸਿੱਧੂ ਕੋਲ ਇੱਕ ਚੰਗਾ ਦਿਮਾਗ ਸੀ ਨਾ, ਉਸੇ ਤਰ੍ਹਾਂ ਭਾਈ jathedar jagtar singh hawara ਕੋਲ ਇੱਕ ਬਹੁਤ ਵੱਡਾ ਦਿਮਾਗ ਹੈ। ਸਰਕਾਰਾਂ ਵੀ ਉਹਦਾ ਦਿਮਾਗ ਖਤਮ ਕਰਨਾ ਚਾਹੁੰਦੀਆਂ ਹੈ। ਜਿਸ ਦਿਨ ਬਿਸ਼ਨੋਈ ਲਿਆਂਦਾ ਤਾਂ ਆਪਣੇ ਜੀਜਿਆਂ ਦੀ ਤਰ੍ਹਾਂ ਰੱਖਿਆ ਏ, ਤੁਹਾਡੇ ਸੀਆਈ ਸਟਾਫ ਦੇ ਵਿੱਚ ਇਹਨਾਂ ਦੇ ਵਿੱਚ ਉਹਨਾਂ ਦੀਆਂ ਤੁਹਾਡੇ ਸਾਹਮਣੇ ਕਿਆ ਉਹਨੇ ਆਪ ਦੇ ਨੈੱਟ ਪਰ ਕਿਹਾ ਗਿਆ, ਇੰਟਰਵਿਊਆਂ ਹੋਈਆਂ, ਉਦੋਂ ਕੀ ਹੋਇਆ? ਲੇਕਿਨ ਕਾਰਨ ਕਿਆ? ਕਾਰਨ ਕਿਤੇ ਨਾ ਕਿਤੇ ਸਾਡੀ ਲੀਡਰਸ਼ਿਪ ਦਾ ਵੀਰ ਬਹੁਤ ਬੜਾ ਫੇਲੀਅਰ। ਸਾਨੂੰ ਰੋਣਾ ਆਉਂਦਾ ਦੇਖ ਕੇ। ਇੱਕ ਪਾਸੇ ਤਾਂ ਅਸੀਂ ਰੋਂਦੇ ਆ ਦੇਸ਼ ਨੂੰ ਵੀ ਮੁੱਦतें ਗੁਜ਼ਰੀ हैं जुल्मों सितम सहते हुए, शर्म सी आती है इस वतन को वतन कहते हुए, ਲੇਕਿਨ ਅੱਜ ਕਿਆ ਰੋਈਏ? ਹੁਣ ਜੇ ਅਸੀਂ ਬੋਲਦੇ ਨਹੀਂ ਤਾਂ ਵੀ ਅਸੀਂ ਮਰਦੇ। ਲੋਕ ਸਾਨੂੰ ਨੌਜਵਾਨ ਅੱਜ ਜਵਾਬ ਮੇਰੇ ਤੋਂ ਪੁੱਛ ਰਿਹਾ, ਕਿਉਂਕਿ ਅਸੀਂ ਪਲੈਨਿੰਗ ਕਰੀ ਵੀ ਤੇ ਅਸੀਂ ਅੰਦਰ ਪਹੁੰਚਣਾ ਹੈ ਸੱਤ ਵਜੇ। ਅਸੀਂ ਕਿਹਾ ਜੇ ਸਾਨੂੰ ਸਜ਼ਾ ਹੋਊਗੀ, ਫੜੋਗੇ, ਕੋਈ ਚੱਕਰ ਨਹੀਂ, ਸਾਡੀ ਜ਼ਮਾਨਤ ਨਾ ਕਰਾਇਓ, ਜੇ ਪੰਜ ਸਾਲ ਸਾਨੂੰ ਬੈਠਣਾ ਪੈ ਜਾਵੇ ਕੋਈ ਦਿੱਕਤ ਨਹੀਂ। ਹੁਣ ਅੱਜ ਅਸੀਂ ਰੋ ਰਹੇ ਹਾਂ, ਅੱਜ ਅਕਾਲ ਤਖਤ ਦੇ ਸਿਧਾਂਤ ਨੂੰ ਸਾਡੇ ਜਥੇਦਾਰਾਂ ਨੇ ਖਤਮ ਕਰਿਆ, ਲੇਕਿਨ ਜਿਹੜਾ ਅਸਲੀ jathedar ਫੈਸਲਾ ਲੈ ਸਕਦਾ, ਇਹਨਾਂ ਨੇ ਹੁਣ ਤੱਕ ਕੋਈ ਫੈਸਲਾ ਲਿਆ? ਦੂਜੇ ਜਥੇਦਾਰਾਂ ਨੇ, ਤੰਗ ਪਜਾਮੀ ਵਾਲਿਆਂ ਨੇ, ਸਾਲਿਆਂ ਨੇ ਕੋਈ ਵੀ ਫੈਸਲਾ ਨਹੀਂ ਲੈ ਨਹੀਂ ਸਕਦੇ ਵੀਰੇ, ਕਿਉਂਕਿ ਸੁਖਬੀਰ ਬਾਦਲ ਦੇ ਲਾਏ ਹੋਏ jathedar ਹੈ, ਉਹ ਕਿਵੇਂ ਉਹਦੇ ਵਿਰੁੱਧ ਜਾ ਸਕਦੇ ਆ ਯਾਰ? ਇੱਕ ਪਾਸੇ ਸਾਡਾ ਕੌਮ ਦਾ jathedar ਜਿਹਨੂੰ ਜਿਹਨੇ ਕਦੇ ਮਤਲਬ ਸੂਰਜ ਨਹੀਂ ਦੇਖਿਆ, ਜਿਹਨੂੰ ਰੋਟੀ ਨਹੀਂ, ਜਿਹਨੂੰ ਸਿਆਲ ਦੇ ਵਿੱਚ ਕੰਬਲ, ਉਹਦੇ ਨਾਲ ਜਿਹੜੇ ਉੱਥੇ ਹਵਾਲਾਤੀ ਹੋਰ ਹੈ ਨਾ, ਜਿਹੜੇ ਨਿਕਟਵਰਤੀ ਉਹਨਾਂ ਨੂੰ ਦੇਖਦੇ ਆ, ਇਹੀ ਦੱਸਦੇ ਸਾਨੂੰ, ਉਹਨਾਂ ਦੇ ਮੁਲਾਕਾਤੀ ਉੱਥੋਂ ਆ ਕੇ ਦੱਸਦੇ, ਉਹ ਮਿਹਣੇ ਮਾਰ ਰਹੇ ਪੂਰੇ ਕੌਮ ਨੂੰ ਯਾਰ। ਹਿੰਦੂ ਇੱਕ ਵੀਰ ਉੱਥੋਂ ਮਿਹਣੇ ਮਾਰ ਰਿਹਾ ਯਾਰ, ਕਹਿੰਦਾ ਤੁਸੀਂ ਕਹਿੰਦੇ ਸਿੱਖ ਇੰਨੀ ਬਹਾਦਰ ਕੌਮ ਹੈ ਵੀ ਅੱਠ ਲੱਖ ਨੇ ਚੁਣਿਆ, ਇਹਦੇ ਇੰਨੇ ਮਾੜੇ ਹਾਲਾਤ, ਉਹਨਾਂ ਨੂੰ ਇੰਤਹਾ ਜ਼ੁਲਮ ਹੋ ਰਿਹਾ, ਲੇਕਿਨ ਕੋਈ ਦੱਸਦਾ ਇੱਥੇ ਆ ਕੇ ਉਹਦੇ ਨਾਲ ਕੀ ਬੀਤ ਰਹੀ ਹੈ? ਉਹਨੂੰ ਰੋਟੀ ਵੀ ਨਹੀਂ ਮਿਲਦੀ, ਉਹਨੂੰ ਸਿਆਲ 'ਚ ਕੰਬਲ ਵੀ ਨਹੀਂ ਮਿਲਿਆ, ਕੋਈ ਦੱਸਦਾ ਇਹ ਹਾਲਾਤ? ਹਾਲਾਤ ਇਹ ਦੱਸਣੇ ਚਾਹੀਦੇ ਨੇ। ਪ੍ਰਸ਼ਾਸਨ ਪਤਾ ਕੀ ਕਹਿ ਰਿਹਾ ਵੀ ਕੋਈ ਗੱਲ ਨਹੀਂ, ਇਹਨਾਂ ਲੋਕਾਂ ਨੂੰ ਹੀ ਉਹ ਕਰਨਾ ਸੈੱਟ, ਰੋਸੇ ਸੈੱਟ ਕਰਨਾ, ਤੁਹਾਨੂੰ ਅਸੀਂ ਚੰਡੀਗੜ੍ਹ 'ਚ ਘੁਮਾ ਕੇ ਫਿਰ ਇੱਥੇ ਛੱਡ ਦਿੰਦੇ। ਯਾਰ ਅਸੀਂ ਇੱਥੇ ਘੁੰਮਣ ਆਏ ਹਾਂ, ਤੁਸੀਂ ਸਾਨੂੰ ਮੈਂ ਕਹਿੰਦਾ ਜੇਲ੍ਹ ਕਰੋ ਸਾਨੂੰ, ਸਾਡੇ ਪਰ ਪਰਚੇ ਕੱਟੋ, ਸਾਨੂੰ ਜੇਲ੍ਹਾਂ ਕਰੋ, ਅਸੀਂ ਜੇਲ੍ਹਾਂ 'ਚ ਜਾਂਦੇ ਹਾਂ, ਪਰ ਸਾਡੇ ਨਾਲ ਦਿਖਾਵਾ ਨਹੀਂ ਨਾ ਹੋਣਾ ਚਾਹੀਦਾ, ਲੀਡਰਸ਼ਿਪ ਸਾਡੇ ਨੂੰ ਗੁੰਮਰਾਹ ਕਰ ਜਾਵੇ ਯਾਰ। ਅੱਜ ਦਸ ਲੱਖ ਲੋਕਾਂ ਦਾ ਉਜਾੜਾ ਹੋਇਆ, ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਆਪਸ 'ਚ ਵੰਡ ਵੰਡਿਆ ਗਿਆ, ਆਪਸ ਦੇ ਵਿੱਚ ਭਾਈਚਾਰੇ ਦਾ ਕਤਲੇਆਮ ਹੋਇਆ। ਸਾਨੂੰ ਮਿਲਿਆ ਕੀ ਹੈ? ਜਰਾਇਮ ਪੇਸ਼ਾ ਕੌਮ, ਵੀ ਅਸੀਂ ਜਰਾਇਮ ਪੇਸ਼ਾ, ਇਹ ਸਾਨੂੰ ਕੁਝ ਮਿਲਿਆ? ਸੋ ਸਾਨੂੰ ਮੈਂ ਕਹਿੰਦਾ ਵੀ ਯਾਰ ਬੜਾ ਹੀ ਇੰਨਾ ਦੁੱਖ ਹੋਇਆ, ਦੋ ਦਿਨ ਹੋ ਗਏ ਨੀਂਦ ਵੀ ਨਹੀਂ ਆ ਰਹੀ ਵੀ ਸਾਡੇ ਨਾਲ ਬਣ ਕੀ ਰਿਹਾ ਏ।
jathedar ਸਾਹਿਬ ਦਾ ਤੁਸੀਂ ਕਿਹਾ ਕਿ ਕੋਈ ਆਪਣਾ ਨਹੀਂ, ਪਰ ਕੌਮ ਦੇ jathedar ਨੇ, ਸਾਰੀ ਕੌਮ ਉਹਨਾਂ ਦੀ ਆਪਣੀ ਆ।
ਗੱਲ ਤਾਂ ਆਪਾਂ ਸ਼ਹੀਦਾਂ ਦੀ ਕਰਦੇ, ਗੱਲ ਤਾਂ ਆਪਾਂ ਤਾਰੂ ਸਿੰਘ ਜੀ ਦੀ ਕਰਦੇ, ਭਾਈ ਮਨੀ ਸਿੰਘ ਜੀ ਦੀ ਕਰਦੇ। ਮਤਲਬ ਗੱਲਾਂ 'ਚ ਤਾਂ ਉਰੇ ਮੈਂ ਕਹਿੰਦਾ ਅੱਧੇ ਨੇ ਪੁਲ ਬੰਨ ਤੇ ਹੁਣੇ ਲੀਡਰਾਂ ਨੇ। ਮੈਂ ਕਹਿੰਦਾ ਬੜੇ ਬੜੇ ਪੱਟ ਅਸੀਂ ਇੱਕਾਂ ਜੀ, ਅਸੀਂ ਐਂ ਕਰ ਦਿਆਂਗੇ, ਦਿੱਲੀ ਨੂੰ ਖੜਕਾ ਦਾਂ। ਕਿਵੇਂ ਖੜਕਾ ਦਾਂਗੇ ਯਾਰ? ਸੈਟਿੰਗਾਂ ਨਾਲ ਦਿੱਲੀ ਨਹੀਂ ਖੜ ਕੇ ਕਰਦੀ, ਇਹ ਸਿਰ ਦੇਣੇ ਪੈਣੇ।
ਸਵਾਲ ਫਿਰ ਲੀਡਰਾਂ ਤੇ ਉੱਠਣੇ ਨੇ ਕਿ ਇਹਨਾਂ ਨੇ ਨੁਕਸਾਨ ਕਰਾਤਾ, ਨੌਜਵਾਨਾਂ ਨੂੰ ਬਲੀ ਦੇ ਬੱਕਰੇ ਬਣਾਤਾ, ਇਦਾਂ ਦੀ ਗੱਲ ਫਿਰ ਜਵਾਬ ਦੇ ਵੀ ਲੀਡਰ ਹੁੰਦੇ ਨੇ।
ਸਿੰਘ ਸਾਹਿਬ ਵੱਲੋਂ ਕਦੇ ਵੀ ਨਹੀਂ ਹੈਗਾ। ਅਸੀਂ ਕਈ ਚਿੱਠੀਆਂ ਇੱਥੇ ਇਹਨਾਂ ਨੇ ਪੜ੍ਹੀਆਂ, ਅਸੀਂ ਖੁਦ ਦੇਖੀਆਂ, ਉਹਨਾਂ ਨੇ ਕਦੇ ਨਹੀਂ ਆਪਦੀ ਗੱਲ ਕਰੀ। ਉਹ ਚੰਗ ਉਹਨਾਂ ਦਾ ਬੜੱਪਣ ਹੈ, ਠੀਕ ਹੈ, ਉਹਨਾਂ ਦਾ ਪਿਆਰ ਹੈ, ਗੁਰੂ ਦੇ ਨਾਲ ਪਿਆਰ ਹੈ, ਤਾਂ ਹੀ ਉਹਨਾਂ ਦਾ ਸਿੰਘਾਂ ਦੇ ਨਾਲ ਪਿਆਰ ਹੈ। ਲੇਕਿਨ ਆਪਣ ਸਾਡਾ ਵੀ ਕੁਝ ਫਰਜ਼ ਬਣਦਾ ਏ ਵੀ ਯਾਰ ਜਦੋਂ ਪ੍ਰਸ਼ਾਸਨ ਨੇ ਸਾਡੇ ਨਾਲ ਕਰ ਰਿਹਾ ਨਾ ਧੋਖਾ, ਫਿਰ ਅਸੀਂ ਕੀ ਗੱਲ ਉਹਦੇ ਨਾਲ ਬੈਠ ਨਹੀਂ ਸਕਦੇ? ਤੁਸੀਂ ਸਾਡੇ ਨਾਲ ਧੋਖਾ ਕਰਦੇ, ਤੁਸੀਂ ਕਾਨੂੰਨ ਦੀ ਵੀ ਨਹੀਂ ਮੰਨ ਰਹੇ, ਤੁਸੀਂ ਕਾਨੂੰਨ ਦੀ ਵੀ ਨਹੀਂ ਜਦੋਂ ਪ੍ਰਸ਼ਾਸਨ ਮੰਨ ਰਿਹਾ, ਪਰ ਹੋਰ ਕਿਹਦੀ ਮੰਨੇਗਾ?
ਕੌਮੀ ਇਨਸਾਫ ਮੋਰਚੇ ਦੇ ਵਿੱਚ ਮੌਜੂਦ ਹਾਂ, ਸਾਡੇ ਨਾਲ ਰੇਸ਼ਮ ਸਿੰਘ ਬਡਾਲੀ ਜੀ ਨੇ, ਗੱਲ ਕਰਦੇ ਹਾਂ। ਹਾਂਜੀ ਬਡਾਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਗੁਰੂ ਕਿਰਪਾ ਜੀ।
ਬਡਾਲੀ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਬੜੇ ਲੰਮੇ ਟਾਈਮ ਤੋਂ ਇਨਸਾਫ ਮੋਰਚਾ ਚੱਲ ਰਿਹਾ ਏ ਤੇ ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਪ੍ਰਾਪਤੀਆਂ ਦੇਖ ਰਹੇ ਹੋ ਤੁਸੀਂ?
ਦੇਖੋ, ਕਾਫੀ ਲੰਬੇ ਸਮੇਂ ਤੋਂ ਇਨਸਾਫ ਮੋਰਚਾ ਆਪਣਾ ਤੁਹਾਡੇ ਸਾਹਮਣੇ ਹੀ ਚੱਲ ਰਿਹਾ, ਲੇਕਿਨ ਕਿਤੇ ਕਿਤੇ ਨਾ ਪ੍ਰਾਪਤੀਆਂ ਜਾ ਕੇ ਸਾਨੂੰ ਨਮੋਸ਼ੀ ਹੁੰਦੀ ਹੈ। ਸਾਡੀ ਆਪ ਦੀ ਲੀਡਰਸ਼ਿਪ ਹੈ, ਕਿੱਥੇ ਰੋਈਏ। ਉਹ ਕਹਿੰਦੇ ਹਮੇਂ ਅਪਨੋਂ ਨੇ ਲੂਟਾ ਗੈਰੋਂ ਮੇ ਕਿਆ ਦਮ ਥਾ, ਹਮਾਰੀ ਕਿਸ਼ਤੀ ਵਹਾਂ ਡੁੱਬੀ ਜਹਾਂ ਪਾਣੀ ਕਮ ਥਾ। ਉਹ ਹਾਲਾਤ ਅੱਜ ਬੋਲ ਸਕਦੇ। ਅਸੀਂ ਇੱਕ ਪਾਸੇ ਤਾਂ ਅੱਜ ਦੇਸ਼ ਨੂੰ ਦੋਸ਼ ਦਿੰਦੇ, ਅੱਜ ਦੇ ਦਿਨ ਸਾਡਾ ਉਜਾੜਾ ਹੋਇਆ, ਲੱਖਾਂ ਜਾਨਾਂ ਕੁਰਬਾਨ ਹੋਈਆਂ, ਲੇਕਿਨ ਨਾ ਕਿਤੇ ਨਾ ਕਿਤੇ ਸਾਡਾ ਜਿਹੜਾ ਇਹ ਅੱਜ ਦਾ ਮਾਰਚ ਸੀ ਨਾ, ਇਹ ਸਤਾਰਾਂ ਸੈਕਟਰ ਦਾ ਸੀ, ਮਤਲਬ ਉੱਥੇ ਅਸੀਂ ਪਹੁੰਚਣਾ ਸੀ ਨੀਲਮ ਥੀਏਟਰ ਕੋਲ।
ਹੂੰ
ਅਸੀਂ ਪਲੈਨਿੰਗ ਵੀ ਪੂਰੀ ਤਿਆਰ ਕੀਤੀ ਵੀ ਸੀ।
ਅਸੀਂ ਵੀ ਉੱਥੋਂ ਹੀ ਵਾਪਸ ਆਏ ਹਾਂ ਜੀ ਜਾ ਕੇ।
ਬਹੁਤ ਬਈ ਦੁੱਖ ਦੀ ਗੱਲ ਆ, ਦੋ ਦਿਨ ਹੋ ਗਏ ਨੀਂਦ ਨਹੀਂ ਆ ਰਹੀ ਸਾਡੀ ਉਹ ਲੀਡਰਸ਼ਿਪ ਨੇ, ਕਿਉਂਕਿ ਅਸੀਂ ਮੇਨ ਇੱਥੋਂ ਦੇ ਮੇਨ ਹੈ ਜੀ, ਕਮੇਟੀ 'ਚ ਵੀ ਮੈਂ ਬੈਠਦਾ ਏ। ਮੈਂ ਇਹਨਾਂ ਨੂੰ ਬੇਨਤੀ ਕਰੀ ਵੀ ਇਹ ਠੀਕ ਨਹੀਂ ਹੈਗਾ ਆਪਣਾ, ਤੁਸੀਂ ਇੱਕ ਗੱਲ ਪਰ ਮੰਨ ਕੇ ਆ ਗਏ, ਤੁਸੀਂ ਆਪਣਾ ਕੈਂਸਲ ਕਰਤਾ। ਦੇਖੋ, ਅਸੀਂ ਜੇ ਅਸੀਂ ਉਹ ਜੇਲ੍ਹਾਂ ਤੇ ਡਰਨ ਲੱਗ ਗਏ ਨਾ, ਤਾਂ ਅੱਠ ਲੱਖ ਦੇ ਇਕੱਠ ਨੇ ਭਾਈ jagtar singh hawara ਨੂੰ jathedar ਥਾਪਿਆ। ਅੱਜ jathedar ਦੇ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ, ਤੁਹਾਡੇ ਇੱਕ ਚੈਨਲ ਦੇ ਜ਼ਰੀਏ ਮੈਂ ਦੱਸਦਾ ਵੀ ਬਹੁਤ ਮਾੜੇ ਹਾਲਾਤ ਹੈ, ਕੋਈ ਦੱਸ ਨਹੀਂ ਰਿਹਾ ਵੀਰੇ। ਉਹਨੂੰ ਇੱਕ ਬਹੁਤ ਬੜੇ ਬੰਦਿਆਂ ਨੇ ਆਪਣੀ ਆਪ ਮੁਰਗੀ ਸਮਝੀ ਵੀ ਹੈ ਵੀ ਆਪਾਂ ਜਿੰਨਾ ਚਿਰ ਉੱਥੇ ਰਹਿੰਦਾ ਉਹ ਚੰਗੀ ਗੱਲ ਹੈ, ਜੇ ਉਰੇ ਆ ਗਿਆ ਉਹ ਕੌਮ ਦੀ ਅਗਵਾਈ ਕਰ ਸਕਦਾ, ਕਿਉਂਕਿ ਉਹ ਇੱਕ ਰੋਸ਼ਨ ਦਿਮਾਗ ਹੈ।
ਹੂੰ
ਜਿੱਕਣਾ ਦੀਪ ਸਿੱਧੂ ਕੋਲ ਇੱਕ ਚੰਗਾ ਦਿਮਾਗ ਸੀ ਨਾ, ਉਸੇ ਤਰ੍ਹਾਂ ਭਾਈ jathedar jagtar singh hawara ਕੋਲ ਇੱਕ ਬਹੁਤ ਵੱਡਾ ਦਿਮਾਗ ਹੈ।
ਹੂੰ
ਸਰਕਾਰਾਂ ਵੀ ਉਹਦਾ ਦਿਮਾਗ ਖਤਮ ਕਰ ਦੇਣਾ ਚਾਹੁੰਦੀਆਂ ਹੈ। ਮੈਂ ਇੱਥੇ ਦੀ ਲੀਡਰਸ਼ਿਪ ਨੂੰ ਵੀ, ਕਿਉਂਕਿ ਅਸੀਂ ਇਕੱਠੇ ਹੀ ਚਲੋ ਮੀਟਿੰਗਾਂ 'ਚ, ਮੈਂ ਕਿਹਾ ਤੁਸੀਂ ਉਹ ਮੰਗ ਰੱਖੋ ਸਰਕਾਰ ਤੋਂ, ਤਿੰਨ ਵਾਰ ਜੱਜ ਸਾਹਿਬਾਨਾਂ ਨੇ ਕਿਹਾ ਕੇਸ ਦੇ ਵਿੱਚ ਮੈਨੂੰ ਇੱਥੇ ਲਿਆਂਦਾ ਜਾਵੇ। ਤੇ ਹਾਂ, ਮੋਹਾਲੀ ਪ੍ਰਸ਼ਾਸਨ ਕੀ ਕਹਿ ਰਿਹਾ ਵੀ ਸਾਡੇ ਕੋਲ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਜੀ, ਸਾਡੇ ਕੋਲ ਘਾਟ ਹੈ।
ਅੱਛਾ ਜੀ। ਹੂੰ
ਜਿਸ ਦਿਨ ਬਿਸ਼ਨੋਈ ਲਿਆਂਦਾ ਤਾਂ ਆਪਣੇ ਜੀਜਿਆਂ ਦੀ ਤਰ੍ਹਾਂ ਰੱਖਿਆ ਏ, ਤੁਹਾਡੇ ਸੀਆਈ ਸਟਾਫ ਦੇ ਵਿੱਚ ਇਹਨਾਂ ਦੇ ਵਿੱਚ ਉਹਨਾਂ ਦੀਆਂ ਤੁਹਾਡੇ ਸਾਹਮਣੇ ਕਿਆ ਉਹਨੇ ਆਪਦੇ ਨੈੱਟ ਪਰ ਕਿਹਾ ਗਿਆ, ਇੰਟਰਵਿਊਆਂ ਹੋਈਆਂ, ਉਦੋਂ ਕੀ ਹੋਇਆ?
ਲੇਕਿਨ ਕਾਰਨ ਕਿਆ? ਕਾਰਨ ਕਿਤੇ ਨਾ ਕਿਤੇ ਸਾਡੀ ਲੀਡਰਸ਼ਿਪ ਦਾ ਵੀਰ ਬਹੁਤ ਬੜਾ ਫੇਲੀਅਰ। ਸਾਨੂੰ ਰੋਣਾ ਆਉਂਦਾ ਦੇਖ ਕੇ। ਇੱਕ ਪਾਸੇ ਤਾਂ ਅਸੀਂ ਰੋਂਦੇ ਆ ਦੇਸ਼ ਨੂੰ ਵੀ ਮੁੱਦतें ਗੁਜ਼ਰੀ हैं, जुल्मों सितम सहते हुए, शर्म सी आती है इस वतन को वतन कहते हुए, ਲੇਕਿਨ ਅੱਜ ਕਿਆ ਰੋਈਏ? ਹੁਣ ਜੇ ਅਸੀਂ ਬੋਲਦੇ ਨਹੀਂ ਤਾਂ ਵੀ ਅਸੀਂ ਮਰਦੇ। ਲੋਕ ਸਾਨੂੰ, ਨੌਜਵਾਨ ਅੱਜ ਜਵਾਬ ਮੇਰੇ ਤੋਂ ਪੁੱਛ ਰਿਹਾ, ਕਿਉਂਕਿ ਅਸੀਂ ਪਲੈਨਿੰਗ ਕਰੀ ਵੀ ਤੇ ਅਸੀਂ ਅੰਦਰ ਪਹੁੰਚਣਾ ਹੈ ਸੱਤ ਵਜੇ। ਅਸੀਂ ਕਿਹਾ ਜੇ ਸਾਨੂੰ ਸਜ਼ਾ ਹੋਗੀ, ਫੜੋਗੇ, ਕੋਈ ਚੱਕਰ ਨਹੀਂ, ਸਾਡੀ ਜ਼ਮਾਨਤ ਨਾ ਕਰਾਇਓ। ਜੇ ਪੰਜ ਸਾਲ ਸਾਨੂੰ ਬੈਠਣਾ ਪੈ ਜਾਵੇ, ਕੋਈ ਦਿੱਕਤ ਨਹੀਂ, ਅਸੀਂ ਵੀ ਕੱਟ ਆਵਾਂਗੇ ਦਸ ਦਸ ਸਾਲ। ਜਦ ਕੌਮ ਦਾ jathedar, ਹੁਣ ਅੱਜ ਅਸੀਂ ਰੋ ਰਹੇ ਹਾਂ, ਅੱਜ ਅਕਾਲ ਤਖਤ ਦੇ ਸਿਧਾਂਤ ਨੂੰ ਸਾਡੇ ਜਥੇਦਾਰਾਂ ਨੇ ਖਤਮ ਕਰਿਆ, ਲੇਕਿਨ ਜਿਹੜਾ ਅਸਲੀ jathedar ਫੈਸਲਾ ਲੈ ਸਕਦਾ, ਇਹਨਾਂ ਨੇ ਹੁਣ ਤੱਕ ਕੋਈ ਫੈਸਲਾ ਲਿਆ? ਦੂਜੇ ਜਥੇਦਾਰਾਂ ਨੇ, ਤੰਗ ਪਜਾਮੀ ਵਾਲਿਆਂ ਨੇ, ਸਾਲਿਆਂ ਨੇ ਕੋਈ ਵੀ ਫੈਸਲਾ ਨਹੀਂ ਲਿਆ, ਲੈ ਨਹੀਂ ਸਕਦੇ ਵੀਰੇ, ਕਿਉਂਕਿ ਸੁਖਬੀਰ ਬਾਦਲ ਦੇ ਲਾਏ ਹੋਏ jathedar ਹੈ, ਉਹ ਕਿਵੇਂ ਉਹਦੇ ਵਿਰੁੱਧ ਜਾ ਸਕਦੇ ਆ? ਜੇ ਉਹ ਲੈਣਾ ਹੁੰਦਾ ਫੈਸਲਾ, ਅੱਜ ਗਿਆਨੀ ਗੁਰਬਚਨ ਸਿੰਘ ਨੂੰ ਨਾਮਜ਼ਦ ਕਰਦੇ, ਉਹ ਉਹਨੂੰ ਪੇਸ਼ ਕਰਦੇ, ਕਿਆ ਉਹ ਨਹੀਂ ਹੋ ਨਹੀਂ ਸਕਦਾ ਹੈਗਾ? ਗਿਆਨੀ ਗੁਰਮੁਖ ਸਿੰਘ ਗੁਰਬਾਣੀ ਮਹਾਰਾਜ ਕਹਿੰਦੇ ਕਹਿੰਦੇ ਬਚਨ ਕਰੇ ਖਿਸਕ ਜਾਏ ਸੋ ਨਰ ਕੱਚਾ। ਗਿਆਨੀ ਗੁਰਮੁਖ ਸਿੰਘ ਨੇ ਸਾਰੇ ਭੇਦ ਖੋਲੇ, ਖੋਲੇ ਕਿ ਨਹੀਂ ਖੋਲੇ? ਸਾਨੂੰ ਬੁਲਾਇਆ ਗਿਆ ਕਿ ਕਿ ਅੱਜ ਉਹ ਬੁਲਾ ਨਹੀਂ ਸਕਦੇ? ਜੇ ਨੱਬੇ ਪਚਾਨਵੇਂ ਲੱਖ ਦੇ ਇਸ਼ਤਿਹਾਰ sgpc ਦੇ ਉਹਦੇ ਵਿੱਚੋਂ, ਬਜਟ ਦੇ ਵਿੱਚੋਂ ਗਏ, ਕੀ ਗੱਲ ਜੇ ਉਹ ਮੱਕੜ ਗੁਜ਼ਰ ਵੀ ਗਿਆ, ਲੇਕਿਨ ਅੱਜ ਦੀ ਉੱਥੇ ਪ੍ਰਬੰਧਕ ਕਮੇਟੀ ਨੂੰ ਉੱਥੇ ਬੁਲਾ ਨਹੀਂ ਸਕਦੇ? ਕੌਮ ਦੇ ਸਾਹਮਣੇ ਫੈਸਲਾ ਹੋਣਾ ਚਾਹੀਦਾ। ਪਰ ਲੇਕਿਨ ਵੀਰੋ, ਉਹ ਤਨਖਾਹਦਾਰ ਬੰਦੇ ਐ, ਲਾਏ ਵੇ ਸੁਖਬੀਰ ਬਾਦਲ ਦੇ ਐ, ਉਹਦੇ ਵਿਰੁੱਧ ਕਿਵੇਂ ਜਾ ਸਕਦੇ ਆ? ਤੁਸੀਂ ਦੋ ਅੱਜ ਵੀ ਲਿਆਓ jathedar ਨੂੰ, ਕੋਈ ਜਥੇਬੰਦੀ ਸਾਡੀ ਲਿਆ ਕੇ ਰਾਜੀ ਨਹੀਂ ਵੀਰੇ ਉਹਨੂੰ ਵੀ ਪੰਜਾਬ ਆਵੇ। ਸੱਚੀ ਗੱਲ, ਦੁੱਖ ਦੀ ਗੱਲ ਹੈ ਜੀ, ਮੈਂ ਤੁਹਾਨੂੰ ਸੱਚ ਕਹਿ ਰਿਹਾ ਦਿਲ ਤੇ।
ਪਰ ਮੋਰਚਾ ਉਹਨਾਂ ਵਾਸਤੇ ਚੱਲ ਰਿਹਾ ਜੀ ਬੜੇ ਲੰਮੇ।
ਕੋਈ ਪਤਾ ਉਹ ਵੀਰ ਸਾਰੇ ਸਾਡੇ ਦਿਖਾਵੇ ਆ, ਰੋਣਾ ਆਉਂਦਾ ਸਾਨੂੰ ਦੇਖ ਕੇ। ਅਸੀਂ ਤਾਂ ਦੇਖੋ ਮੋਰਚੇ ਨਾਲ ਚੱਲਣਾ ਅਸੀਂ, ਕਿਉਂਕਿ ਮੋਰਚਾ ਉਹਨਾਂ ਦੇ ਦੇਸ਼ ਨਾਲ ਚੱਲ ਰਿਹਾ, ਲੇਕਿਨ ਹੈ ਤਾਂ ਸਾਡੇ ਦਿਖਾਵੇ ਆ। ਅੱਜ ਅਸੀਂ ਪ੍ਰਸ਼ਾਸਨ ਦੀ ਗੱਲ ਮੰਨ ਕੇ ਯਾਰ ਸਤਾਰਾਂ ਦਾ ਪ੍ਰੋਗਰਾਮ ਹੀ ਕੈਂਸਲ ਕਰ ਲਿਆ। ਪਹਿਲਾਂ ਰੱਖਿਆ ਹੀ ਕਿਉਂ ਸੀ? ਸਾਡੇ ਕੋਲ ਢੰਗ ਤਾਂ ਕੋਈ ਨਹੀਂ ਸੀ ਵੀ ਅਸੀਂ ਸਤਾਰਾਂ ਹੀ ਰੱਖਣਾ ਸੀ।
ਇੰਜੀਨੀਅਰ ਸਾਹਿਬ ਬਾਹਰ ਆਏ ਨਹੀਂ ਜੀ? ਬਾਹਰ ਆ ਗਏ ਨੇ ਕਹਿੰਦੇ ਜੀ।
ਮੈਂ ਉਹੀ ਤਾਂ, ਉਹ ਪਹਿਲਾਂ ਵੀ ਆ ਚੁੱਕੇ, ਉਹ ਇੱਕ ਸਾਲ ਪਹਿਲਾਂ ਵੀ ਬਾਹਰ ਲਾ ਚੁੱਕੇ ਨੇ। ਉਹ ਨਵੇਂ ਨਹੀਂ ਕੋਈ ਆਏ ਵੀ ਅੱਜ ਨਵੇਂ ਆਏ ਆ, ਠੀਕ ਨਹੀਂ? ਉਹ ਪਹਿਲਾਂ ਵੀ ਆ ਚੁੱਕੇ ਆ ਯਾਰ। ਇੱਕ ਪਾਸੇ ਸਾਡਾ ਕੌਮ ਦਾ jathedar, ਜਿਹਨੂੰ ਜਿਹਨੇ ਕਦੇ ਮਤਲਬ ਸੂਰਜ ਨਹੀਂ ਦੇਖਿਆ, ਜਿਹਨੂੰ ਰੋਟੀ ਨਹੀਂ, ਜਿਹਨੂੰ ਸਿਆਲ ਦੇ ਵਿੱਚ ਕੰਬਲ, ਉਹਦੇ ਨਾਲ ਜਿਹੜੇ ਉੱਥੇ ਹਵਾਲਾਤੀ ਹੋਰ ਹੈ ਨਾ, ਜਿਹੜੇ ਨਿਕਟਵਰਤੀ ਉਹਨਾਂ ਨੂੰ ਦੇਖਦੇ ਆ, ਇਹੀ ਦੱਸਦੇ ਸਾਨੂੰ, ਉਹਨਾਂ ਦੇ ਮੁਲਾਕਾਤੀ ਉੱਥੋਂ ਆ ਕੇ ਦੱਸਦੇ, ਉਹ ਮਿਹਣੇ ਮਾਰ ਰਹੇ ਪੂਰੇ ਕੌਮ ਨੂੰ ਯਾਰ। ਹਿੰਦੂ ਇੱਕ ਵੀਰ ਉੱਥੋਂ ਮਿਹਣੇ ਮਾਰ ਰਿਹਾ ਯਾਰ, ਕਹਿੰਦਾ ਤੁਸੀਂ ਕਹਿੰਦੇ ਸਿੱਖ ਇੰਨੀ ਬਹਾਦਰ ਕੌਮ ਹੈ ਵੀ ਅੱਠ ਲੱਖ ਨੇ ਚੁਣਿਆ, ਇਹ ਇੰਨੇ ਮਾੜੇ ਹਾਲਾਤ। ਉਹ ਦਿੱਲੀ ਤੋਂ ਕਨਵਰਟ ਕਰਕੇ ਮਤਲਬ ਇੱਥੋਂ ਤਿਹਾੜ ਚ ਮੰਡੋਲੀ ਜੇਲ੍ਹ ਭੇਜਤਾ ਉਹਨਾਂ ਨੂੰ, ਇਕੱਲੇ ਬੰਦਿਆਂ ਨੂੰ। ਉਹਨਾਂ ਨੂੰ ਇੰਤਹਾ ਜ਼ੁਲਮ ਹੋ ਰਿਹਾ, ਲੇਕਿਨ ਕੋਈ ਦੱਸਦਾ ਇੱਥੇ ਆ ਕੇ ਉਹਦੇ ਨਾਲ ਕੀ ਬੀਤ ਰਹੀ ਹੈ? ਉਹਨੂੰ ਰੋਟੀ ਵੀ ਨਹੀਂ ਮਿਲਦੀ, ਉਹਨੂੰ ਸਿਆਲ 'ਚ ਕੰਬਲ ਵੀ ਨਹੀਂ ਮਿਲਿਆ, ਕੋਈ ਦੱਸਦਾ ਇਹ ਹਾਲਾਤ? ਹਾਲਾਤ ਇਹ ਦੱਸਣੇ ਚਾਹੀਦੇ ਨੇ। ਲੀਡਰਸ਼ਿਪ ਨੇ ਜੇ ਪ੍ਰਸ਼ਾਸਨ ਦੀ ਗੱਲ ਮੰਨਣੀ ਸੀ ਤਾਂ ਉਹਨੂੰ ਇੱਥੇ ਲਿਆਉਣੇ 'ਚ ਮੰਨਣੀ ਸੀ ਵੀ ਹਾਂ ਅਸੀਂ ਪ੍ਰੋਗਰਾਮ ਕੈਂਸਲ ਕਰ ਦਿੰਦੇ, ਪਰ ਤੁਹਾਡੇ ਵਜ੍ਹਾ ਕਾਰਨ ਅੱਜ ਉੱਥੇ ਹੈ, ਤੁਸੀਂ ਇੱਥੇ ਲਿਆਓ, ਅਸੀਂ ਆਪਣਾ ਪ੍ਰੋਗਰਾਮ ਕੈਂਸਲ ਕਰ ਦਿੰਦੇ। ਯਾਰ ਕਿਆ ਸਾਡੇ ਨਾਲ ਗਬਰਾ ਕਰੀ? ਪ੍ਰਸ਼ਾਸਨ ਪਤਾ ਕੀ ਕਹਿ ਰਿਹਾ ਵੀ ਕੋਈ ਗੱਲ ਨਹੀਂ, ਇਹਨਾਂ ਲੋਕਾਂ ਨੂੰ ਹੀ ਉਹ ਕਰਨਾ ਸੈੱਟ, ਰੋਸੇ ਸੈੱਟ ਕਰਨਾ, ਤੁਹਾਨੂੰ ਅਸੀਂ ਚੰਡੀਗੜ੍ਹ 'ਚ ਘੁਮਾ ਕੇ ਫਿਰ ਇੱਥੇ ਛੱਡ ਦਿੰਦੇ। ਯਾਰ ਅਸੀਂ ਇੱਥੇ ਘੁੰਮਣ ਆਏ ਹਾਂ, ਅਸੀਂ ਘੁੰਮ ਚੰਡੀਗੜ੍ਹ ਤਾਂ ਅਸੀਂ ਰੋਜ਼ ਹੀ ਘੁੰਮਦੇ ਹਾਂ।
ਲੇਕਿਨ ਸਾਡਾ ਕੋਈ ਮਨੋਰਥ ਹੋਣਾ ਚਾਹੀਦਾ। ਜੇ ਅੱਜ ਅਸੀਂ ਪ੍ਰੋਗਰਾਮ ਰੱਖ ਲਿਆ, ਤੁਸੀਂ ਸਾਨੂੰ ਮੈਂ ਕਹਿੰਦਾ ਜੇਲ੍ਹ ਕਰੋ ਸਾਨੂੰ, ਸਾਡੇ ਪਰ ਪਰਚੇ ਕੱਟੋ, ਸਾਨੂੰ ਜੇਲ੍ਹਾਂ ਕਰੋ, ਅਸੀਂ ਜੇਲ੍ਹਾਂ 'ਚ ਜਾਂਦੇ ਆ, ਪਰ ਸਾਡੇ ਨਾਲ ਦਿਖਾਵਾ ਨਹੀਂ ਨਾ ਹੋਣਾ ਚਾਹੀਦਾ। ਲੀਡਰਸ਼ਿਪ ਸਾਡੇ ਨੂੰ ਗੁੰਮਰਾਹ ਕਰ ਜਾਵੇ ਯਾਰ, ਚਾਰ ਬੰਦੇ ਚਾ ਕੇ ਸੇ
ਲੋਕਾਂ ਲੋਕਾਂ ਨੇ ਕਹਿਣਾ ਜੀ ਉਹਨਾਂ ਨੂੰ ਛੁਡਾਉਣ ਵਾਸਤੇ ਮੋਰਚਾ ਲੱਗਿਆ, ਇਹਨਾਂ ਨੇ ਹੋਰ ਜੇਲ੍ਹਾਂ 'ਚ ਪਹੁੰਚਾਤੇ।
ਯਾਰ, ਚਾਹੇ ਲੱਖਾਂ ਬੰਦੇ ਜੇਲ੍ਹਾਂ ਚਲੇ ਜਾਵੇਂ, ਮੋਰਚੇ ਲੱਗਦੇ ਕਾਹਦੇ ਵਾਸਤੇ ਹੁੰਨੇ? ਜੇ ਜੇ ਉਹਨਾਂ ਨੇ ਕੌਮ ਦੀ ਡਿੱਗਦੀ ਪੱਗ ਨੂੰ ਚੱਕਿਆ, ਉਹਨਾਂ ਵੀ ਤਾਂ ਜ਼ੁਲਮ ਨੂੰ ਠੱਲਣ ਵਾਸਤੇ, ਉਹਨਾਂ ਦੀ ਜਰ ਜੋਰੂ ਕੋਈ ਜ਼ਮੀਨ ਦੀ ਲੜਾਈ ਤਾਂ ਕੋਈ ਨਹੀਂ ਸੀ ਨਾ ਸਿੰਘ ਸਾਹਿਬ ਦੀ ਯਾਰ। ਉਹਦੇ ਨਾਲ ਜਿਹੜੇ ਮਰਜੀਵੜੇ ਜਿੰਨੇ ਵੀ ਬੈਠੇ ਆ, ਕਿਸੇ ਦੀ ਆਪਦੀ ਨਿੱਜੀ ਲੜਾਈ ਨਹੀਂ ਸੀ ਨਾ, ਕੌਮ ਦੀ ਲੜਾਈ ਲੜੀ ਹੈ ਨਾ। ਉਹਨਾਂ ਨੇ ਜ਼ੁਲਮ ਨੂੰ ਖਤਮ ਠੱਲਣ ਵਾਸਤੇ ਇੱਕ ਚੀਜ਼ ਬੰਦੇ ਨੂੰ ਮਾਰ ਕੇ ਉਹਨਾਂ ਨੇ ਆਪਣੇ ਅੰਦਰ ਗਏ ਨਾ, ਸਜ਼ਾਵਾਂ ਪੂਰੀਆਂ ਹੋ ਲਈਆਂ। ਅੱਜ ਮਨੁੱਖਤਾ ਦੇ ਉਹਨਾਂ ਦੀ ਜੀ ਇੱਕ ਕਾਨੂੰਨ ਦੇ ਮੁਤਾਬਕ ਉਹ ਹੱਕਦਾਰ ਮੰਨਦੇ, ਲੇਕਿਨ ਅੱਜ ਅਸੀਂ ਕਿੱਥੇ ਖੜੇ? ਜੇ ਅਸੀਂ ਇਸ ਚੀਜ਼ ਤੋਂ ਡਰ ਗਏ ਵੀ ਹਾਂ ਪਰਚੀ ਚਾਹੇ ਮੈਂ ਕਹਿੰਦਾ ਲੱਖਾਂ ਤੇ ਹੋ ਜਾਵੇ, ਸਾਡੇ ਤੇ ਹੋ ਜਾਵੇ, ਅਸੀਂ ਤਿਆਰ। ਅਸੀਂ ਬਕਾਇਦਾ ਮੀਟਿੰਗ 'ਚ ਕਿਹਾ ਇਹਨਾਂ ਨੂੰ ਵੀ ਜੇ ਕੋਈ ਗੱਲ ਨਹੀਂ, ਜੇ ਸਾਡੇ ਦੇ ਪਰਚੇ ਹੋਣੇ ਕੋਈ ਗੱਲ, ਜ਼ਮਾਨਤ ਨਾ ਲਿਓ, ਅਸੀਂ ਬੈਠਾਂਗੇ ਅੰਦਰ। ਕੀ ਗੱਲ ਹੈ? ਪਰਚੇ ਬੰਦਿਆਂ ਦੇ ਹੋਏ ਕਰਦੇ, ਪਸ਼ੂਆਂ ਤੇ ਪਰਚੇ ਨਹੀਂ ਨਾ ਹੋਣੇ। ਲੇਕਿਨ ਇਹ ਗੱਲ ਤਾਂ ਹੈ, ਲੋਕਾਂ ਨੂੰ ਤਾਂ ਪਤਾ ਲੱਗੂਗਾ ਵੀ ਹਾਂ ਇੱਕ ਪਾਸੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦਾ। ਅਸੀਂ ਸਤਾਰਾਂ ਚ ਕਿਤੇ ਵੀ ਸਾਡਾ ਪ੍ਰੋਗਰਾਮ ਅਸੀਂ ਪੀਸਫੁਲ ਕਰਨਾ, ਅਸੀਂ ਕਿਹੜਾ ਇਹਨਾਂ ਤੇ ਕੁਝ ਇਹਨਾਂ ਨੂੰ ਪੱਥਰਬਾਜ਼ੀ ਕਰਨੀ, ਕੁਝ ਹੋਰ ਕਰਨਾ, ਅਸੀਂ ਪੀਸਫੁਲ ਪ੍ਰੋਗਰਾਮ ਕਰ ਸਕਦੇ ਸੀ, ਦੁੱਖ ਤਾਂ ਦੱਸ ਸਕਦੇ ਹਾਂ। ਅੱਜ ਦਸ ਲੱਖ ਲੋਕਾਂ ਦਾ ਉਜਾੜਾ ਹੋਇਆ, ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਆਪਸ 'ਚ ਵੰਡ ਵੰਡਿਆ ਗਿਆ, ਆਪਸ ਦੇ ਵਿੱਚ ਭਾਈਚਾਰੇ ਦਾ ਕਤਲੇਆਮ ਹੋਇਆ। ਸਾਨੂੰ ਮਿਲਿਆ ਕੀ ਹੈ? ਜਰਾਇਮ ਪੇਸ਼ਾ ਕੌਮ, ਵੀ ਅਸੀਂ ਜਰਾਇਮ ਪੇਸ਼ਾ, ਇਹ ਸਾਨੂੰ ਕੁਝ ਮਿਲਿਆ? ਸੋ ਸਾਨੂੰ ਮੈਂ ਕਹਿੰਦਾ ਵੀ ਯਾਰ ਬੜਾ ਹੀ ਇੰਨਾ ਦੁੱਖ ਹੋਇਆ, ਦੋ ਦਿਨ ਹੋ ਗਏ ਨੀਂਦ ਵੀ ਨਹੀਂ ਆ ਰਹੀ ਵੀ ਸਾਡੇ ਨਾਲ ਬਣ ਕੀ ਰਿਹਾ ਏ। ਅਸੀਂ ਦਿਨ ਰਾਤ ਲੱਗੇ ਹੋਏ ਆ, ਲੋਕ ਲੋਕ ਅੱਜ ਸਵਾਲ ਪੁੱਛਦੇ।
ਇਹੀ ਕਾਰਨ ਹੈ ਜੀ ਰੋਸ ਮਾਰਚ ਪਹਿਲਾਂ ਵੀ ਕਈ ਹੋ ਗਏ, ਨਤੀਜੇ ਨਹੀਂ ਆਉਂਦੇ ਸਾਹਮਣੇ, ਇਹੀ ਵੀ ਕਾਰਨ ਹੈ ਕਿ ਕੋਈ ਘਾਟ ਹੈ।
ਬਾਈ ਮੇਨ ਕਾਰਨ ਇਹ ਹੈ ਸਾਡੇ ਪਾਸ, ਮੇਨ ਕਾਰਨ ਹੈ ਲੀਡਰਸ਼ਿਪ ਦਾ।
ਹੂੰ
ਜਿੱਦਣ ਲੀਡਰਸ਼ਿਪ ਮਰਜੀਬੜੀ ਬਣ ਗਈ ਨਾ ਵੀ ਹਾਂ ਅਸੀਂ ਚੱਲੇ ਆ, ਜਿੱਦਣ ਲੀਡਰਸ਼ਿਪ ਨੂੰ ਹੁਣ ਐਂ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਏ, ਉਹ ਕਿੰਨੇ ਆਪਦੇ ਬੇਟੇ ਵਾਸਤੇ ਤੜਫਦੇ ਫਿਰਦੇ, ਮਤਲਬ ਉਹਨਾਂ ਨੇ ਕੀ ਨਹੀਂ ਕੀਤਾ, ਭੁੱਖ ਹੜਤਾਲ ਰੱਖੀ, ਸਭ ਕੁਝ ਕੀਤਾ ਨਾ, ਕਿਉਂਕਿ ਉਹਨਾਂ ਦਾ ਆਪਦਾ ਅੰਦਰਾਂ ਦੇ ਵਿੱਚੋਂ ਜਾਇਆ ਏ ਉਹ, ਉਹਨਾਂ ਨੂੰ ਕੁਝ ਵੀ ਕਰਨਾ ਪਿਆ ਉਹ ਕਰਨਗੇ।
ਹੂੰ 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 ਹੂੰ
ਲੇਕਿਨ ਅੱਜ jathedar ਦਾ ਕਿਹੜਾ ਕੋਈ ਆਪਣਾ ਹੈ?
ਹੂੰ
ਮਾਂ ਡਿਪਰੈਸ਼ਨ 'ਚ ਚਲੇਗੀ ਮਾਤਾ। ਜੇ ਕੋਈ ਘਰ ਦਾ ਆਪਣਾ ਉਹਨਾਂ ਦਾ ਪਿਤਾ ਹੁੰਦਾ ਨਾ ਅਸਲੀ, ਉਹ ਤੁਹਾਨੂੰ ਦੱਸਦਾ, ਉਰੇ ਬੈਠਦਾ, ਉਹ ਮਰਨ ਪਰ ਵੀ ਬੈਠ ਜਾਂਦਾ। ਅੱਜ ਅਸੀਂ ਕੀ ਡਰ ਜਾਂਦੇ ਹਾਂ? ਸਾਡੀ ਰੂਹ ਹੈ ਨਾ ਜਿਹੜੇ ਉਹ ਮਤਲਬ ਲੀਡਰਸ਼ਿਪ ਦੀ ਜੇ ਕਿਤੇ ਨਾ ਕਿਤੇ ਇਹੀ ਘਾਟ ਹੈ, ਲੀਡਰਸ਼ਿਪ ਡਰ ਕੇ ਚੱਲਦੀ ਹੈ। ਲੀਡਰਸ਼ਿਪ ਹੋਣੀ ਚਾਹੀਦੀ।
ਲੀਡਰਸ਼ਿਪ ਦੀ ਗੱਲ ਕਰ ਰਹੇ ਹੋ, ਲੋਕਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? jathedar ਸਾਹਿਬ ਦਾ ਤੁਸੀਂ ਕਿਹਾ ਕਿ ਕੋਈ ਆਪਣਾ ਨਹੀਂ, ਪਰ ਕੌਮ ਦੇ jathedar ਨੇ, ਸਾਰੀ ਕੌਮ ਉਹਨਾਂ ਦੀ ਆਪਣੀ ਆ। ਲੋਕਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵੱਡੇ ਇਕੱਠ, ਜੇ ਕਿਸੇ ਲੀਡਰ ਦੀ ਰੈਲੀ ਆ ਉੱਥੇ ਬਹੁਤ ਵੱਡੇ ਇਕੱਠ ਦਿਖਾਈ ਦਿੰਦੇ ਨੇ, ਕੋਈ ਹੋਰ ਸਾਡਾ ਨੌਜਵਾਨ ਆ, ਬਹੁਤ ਸਾਰੇ ਨੌਜਵਾਨਾਂ ਦੇ ਹੱਕ 'ਚ ਇਕੱਠ ਹੋਏ ਨੇ ਜਿਨ੍ਹਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ ਸੀਗਾ, ਵੱਡੇ ਇਕੱਠ ਹੁੰਦੇ ਨੇ, ਪਰ ਇੱਥੇ ਕਿਤੇ ਨਾ ਕਿਤੇ ਕਮੀ ਦਿਖਾਈ ਦਿੰਦੀ ਆ। ਬਹੁਤ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਵੀਰ ਇੱਥੇ ਪਹੁੰਚੇ ਨੇ, ਬਹੁਤ ਲੋਕ ਪਹੁੰਚੇ ਨੇ, ਪਰ ਉਦਾਂ ਦੇ ਇਕੱਠ ਦਿਖਾਈ ਨਹੀਂ ਦਿੰਦੇ।
ਦੇਖੋ, ਜਿਹੜੀ ਸਾਡੀ ਬੁੱਧੀਜੀਵੀ ਵਰਗ ਹੈ ਨਾ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ। ਉਹਨਾਂ ਨੂੰ ਪਤਾ ਸੀ ਵੀ ਇਹ ਜਿਹੜਾ ਤੁਹਾਡਾ ਪ੍ਰੋਗਰਾਮ ਹੈ ਲੀਡਰਸ਼ਿਪ ਨੇ ਕਿਤੇ ਨਾ ਕਿਤੇ ਗੁੰਮਰਾਹ ਕਰ ਲੈਣਾ, ਤਾਂ ਹੀ ਸਾਡੇ ਘੱਟ ਲੋਕ ਅਜੇ ਵੀ ਜੁੜਨੇ ਨੂੰ ਤਿਆਰ ਹੈ, ਤੁਰਨੇ ਨੂੰ ਤਿਆਰ ਹੈ।
ਹੂੰ
ਹੁਣ ਅਸੀਂ ਪ੍ਰੋਗਰਾਮ ਬਦਲਿਆ, ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ।
ਹੂੰ
ਕੀ ਗੱਲ ਅਸੀਂ ਮਹਾਰਾਜ ਦੀ ਹਜ਼ੂਰੀ ਹੁਕਮਨਾਮਾ ਲਿਆ ਕੇ ਵੀ ਆ ਪ੍ਰਸ਼ਾਸਨ ਨਾਲ ਗੱਲ ਸਾਰੀ, ਹੁਕਮਨਾਮਾ ਲੈ ਕੇ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਅਸੀਂ ਮਤਾ ਪਾ ਲਈਏ, ਪੁੱਛ ਲਈਏ ਜਿਹੜੀ ਸੰਗਤ ਬੈਠੀ ਉਹ ਤੇ ਤਾਂ ਪੁੱਛ ਲਈਏ ਕਮ ਸੇ ਕਮ ਮੋਰਚੇ ਵਾਲੀ ਤੇ ਪੰਜਾਹ ਸੌ ਸਿਰ ਜਿੰਨੇ ਹੋਣਗੇ ਵੀ ਭਾਈ ਇੱਕਣਾ ਪ੍ਰਸ਼ਾਸਨ ਨਾਲ ਗੱਲ ਚੱਲਦੀ ਵੀ ਆਪਾਂ ਇਸ ਤਰ੍ਹਾਂ ਕਰ ਲਈਏ, ਇੰਨੀ ਕੁ ਮੰਗ ਆਪਣੀ ਮੰਨ ਹੋ ਰਹੀ ਹੈ।
ਹੂੰ ਹੂੰ
ਯਾਰ ਜਦੋਂ ਮਤਲਬ ਇਹ ਫਿਰ ਗੁਰੂ ਕਾਹਦੇ ਵਾਸਤੇ ਰੱਖਿਆ ਵਾ? ਅਸੀਂ ਵੀ ਤਾਂ ਜਰੀਆ, ਬੇਅਦਬੀ ਅਸੀਂ ਨਹੀਂ ਕਰ ਰਹੇ, ਅਸੀਂ ਵੀ ਤਾਂ ਜਰੀਆ ਬਣਾ ਲਿਆ ਗੁਰੂ ਨੂੰ। ਜਾਂ ਗੁਰੂ ਇੱਕ ਪਾਸੇ ਕਹਿੰਦਾ ਗੁਰੂ ਜਾਗਦਾ ਜਾਗਤ ਜੋਤ ਜਪੈ ਨਿਸਬਸਰ ਏਕ ਬਿਨਾ ਮਨ ਨੈਕ ਨਾ ਅੰਨੇ ਮਹਾਰਾਜ ਕਹਿੰਦੇ, ਦੂਜੇ ਪਾਸੇ ਤੁਸੀਂ ਗੁਰੂ ਕੀ ਮਤਲਬ ਸਵੇਰੇ ਸਭ ਬਾਣੀ ਪੜ੍ਹ ਲਈ, ਬਾਣੀ ਦੀ ਮੰਨਣੀ ਕੋਈ ਨਹੀਂ, ਤੁਸੀਂ ਇੱਥੇ ਬੈਠਦੇ ਹੁਕਮਨਾਮਾ ਲੈਂਦੇ ਫਿਰ ਚੜ੍ਹਦੇ। ਗੱਲ ਤਾਂ ਆਪਾਂ ਸ਼ਹੀਦਾਂ ਦੀ ਕਰਦੇ, ਗੱਲ ਤਾਂ ਆਪਾਂ ਤਾਰੂ ਸਿੰਘ ਜੀ ਦੀ ਕਰਦੇ, ਭਾਈ ਮਨੀ ਸਿੰਘ ਜੀ ਦੀ ਕਰਦੇ, ਮਤਲਬ ਗੱਲਾਂ 'ਚ ਤਾਂ ਉਰੇ ਮੈਂ ਕਹਿੰਦਾ ਅੱਧਿਆਂ ਨੇ ਪੁਲ ਬੰਨ ਤੇ ਹੁਣੇ ਲੀਡਰਾਂ ਨੇ, ਮੈਂ ਕਹਿੰਦਾ ਬੜੇ ਬੜੇ ਅਸੀਂ ਇੱਕਾਂ ਜੀ ਅਸੀਂ ਐਂ ਕਰ ਦਿਆਂਗੇ, ਦਿੱਲੀ ਨੂੰ ਖੜਕਾ ਦਾਂ। ਕਿਵੇਂ ਖੜਕਾ ਦਾਂਗੇ ਯਾਰ? ਸੈਟਿੰਗਾਂ ਨਾਲ ਦਿੱਲੀ ਨਹੀਂ ਖੜ ਕੇ ਕਰਦੀ, ਇਹ ਸਿਰ ਦੇਣੇ ਪੈਣੇ।
ਹੂੰ
ਅੱਜ ਦੇ ਲਓ, ਦਸਾਂ ਸਾਲਾਂ ਨੂੰ ਦੇ ਲਿਓ, ਜਿੱਦਣ ਦੇਖੋ ਆਪਾਂ ਨੇ ਕੋਈ ਕਿਸੇ ਦਾ ਨੁਕਸਾਨ ਕਰਨ ਤਾਂ ਜਾਣਾ ਨਹੀਂ ਹੈਗਾ, ਲੇਕਿਨ ਜਦੋਂ ਆਪਣਾ ਆਪਣੀ ਲੜਾਈ ਸਹੀ ਹੈ, ਆਪਣਾ ਮਕਸਦ ਸਹੀ, ਆਪਾਂ ਨੇ ਕਿਸੇ ਦੇ ਵਿਰੋਧ ਚ ਨਹੀਂ ਕਰਨਾ, ਆਪਾਂ ਨੂੰ ਪਤਾ ਵੀ ਆਪਣਾ ਆਪਣਾ ਏਜੰਡਾ ਸਹੀ ਹੈ, ਫਿਰ ਆਪਾਂ ਕਿਉਂ ਦਬੀਏ? ਪ੍ਰਸ਼ਾਸਨ ਲੱਖ ਦਬ ਜਵੇ, ਚਾਹੇ ਸਾਡੇ ਤੇ ਗੋਲੀਆਂ ਚਲਾ ਦੇਵੇ, ਲੇਕਿਨ ਅਸੀਂ ਨਾ ਨਾ ਦਰੀਏ ਦਬੀਏ। ਅਸੀਂ ਕਿ ਲੈਣਾ ਕੀ ਹੈ?
ਕਹਿੰਦੇ ਜੀ ਸਵਾਲ ਫਿਰ ਲੀਡਰਾਂ ਤੇ ਉੱਠਣੇ ਨੇ ਕਿ ਇਹਨਾਂ ਨੇ ਨੁਕਸਾਨ ਕਰਾਤਾ, ਨੌਜਵਾਨਾਂ ਨੂੰ ਬਲੀ ਦੇ ਬੱਕਰੇ ਬਣਾਤਾ, ਇਦਾਂ ਦੀ ਗੱਲ ਫਿਰ ਜਵਾਬ ਦੇ ਵੀ ਲੀਡਰ ਹੁੰਦੇ ਨੇ।
ਫਿਰ ਲੀਡਰ ਛੱਡ ਕੇ ਕੋਈ ਹੋਰ ਨੂੰ ਦੇ ਦੇਵੇ, ਅਸੀਂ ਵੀ ਕਰ ਸਕਦੇ ਹਾਂ, ਹੋਰ ਵੀ ਮੇਰੇ ਵਰਗੇ ਬਹੁਤ ਹੋਣਗੇ ਕਰ ਸਕਣਗੇ। ਜੇ ਨਹੀਂ ਹੁੰਦਾ ਲੀਡਰਸ਼ਿਪ, ਦੇਖੋ ਕਦੇ ਵੀ ਬੁੱਢੀ ਲੀਡਰਸ਼ਿਪ ਕੁਝ ਨਹੀਂ ਕਰ ਸਕਦੀ। ਸਪਸ਼ਟ ਮੈਂ ਅੱਜ ਕੋ ਹਾਲ ਹੈ, ਚਾਹੇ ਫੇਰ ਕਰ ਲਓ, ਵੀ ਕਦੇ ਵੀ ਇਹ ਲੋਕ ਕੁਰਸੀਆਂ ਤੇ ਬੈਠ ਕੇ ਆਪਣਾ ਨਜ਼ਾਰਾ ਲੈ ਸਕਦੇ ਜਾਂ ਆਪਣੀ ਜਿਹੜੀ ਇਹਨਾਂ ਦੀ ਵਡਿਆਈ ਦੀ ਭਾਵਨਾ ਹੁੰਦੀ ਵੀ ਸਾਡੀ ਵਡਿਆਈ ਨਾ ਖੁੱਜ ਜਵੇ ਕਿਤੇ, ਉਹ ਇਹ ਉਹ ਲੋਕ ਇਹ ਮਾਰ ਨਹੀਂ ਸਕਦੇ ਆਪਦੀ ਵਡਿਆਈ। ਨਹੀਂ ਕਿਤੇ ਨਾ ਕਿਤੇ ਇਹ ਹੋਰ ਵੀ ਤਾਂ ਆਪਣੀ ਕਮੇਟੀ ਬਣਾ ਸਕਦੇ ਆ। ਜਦ ਇਹਨਾਂ ਦੀ ਕਮੇਟੀ ਵੀ ਦਸ ਮੈਂਬਰੀ ਤੋਂ ਤੁਹਾਡੇ ਨਾਲ ਜਿਹੜੇ ਲੱਗੇ ਮੈਂ ਤੁਹਾਡੀ ਕਮੇਟੀ, ਤੁਸੀਂ ਫੈਸਲਾ ਲੈਣਾ, ਇਹਨੂੰ ਵਿਚਾਰੋ ਚੰਗੀ ਤਰ੍ਹਾਂ ਮੁੱਦੇ ਨੂੰ। ਆਪਾਂ ਇਹ ਕੋਈ ਨਹੀਂ ਕਹਿੰਦਾ ਹੁੰਦਾ ਵੀ ਮਾਰਨਾ ਇਹ ਕੁਛ ਹੋਣਾ। ਜਦੋਂ ਫਿਰ ਆਪਾਂ ਮੋਰਚੇ ਹੀ ਕਿਉਂ ਲਾਏ, ਆਪਾਂ ਕੱਲ੍ਹ ਹੀ ਕਿਉਂ ਦਿੰਨੇ? ਲੋਕ ਤਾਂ ਆ ਕੇ ਕਹਿ ਨਹੀਂ ਰਹੇ, ਸੰਗਤ ਤਾਂ ਨਹੀਂ ਕਹਿੰਦੀ ਵੀ ਤੁਸੀਂ ਆ ਕੇ ਨੀਲਮ ਥੀਏਟਰ ਜਾਣਾ, ਕਿਤੇ ਹੋਰ ਜਾਣਾ, ਲੋਕਾਂ ਨੇ ਤਾਂ ਨਹੀਂ ਕਿਹਾ। ਆਪਾਂ ਕਾਲੇ ਕਹਿੰਦੇ ਵੀ ਆਪਾਂ ਨੇ ਇੱਥੇ ਕਰਨਾ ਹੈ, ਠੀਕ ਨਹੀਂ? ਆਪਾਂ ਇੱਥੇ ਕਹਤਾ ਸਨਮਾਨ ਕਰਨਾ, ਕਿਸੇ ਕੋਈ ਸਿੰਘ ਆਇਆ? ਕੋਈ ਨਹੀਂ ਆਇਆ ਇੱਥੇ ਸਨਮਾਨ ਕਰਾਉਣਾ ਆਪਦਾ, ਕਿਸੇ ਨੇ ਆਉਣਾ ਹੀ ਨਹੀਂ ਹੈਗਾ, ਉਹ ਪਹਿਲਾਂ ਵੀ ਨਹੀਂ ਆਏ ਮੋਰਚੇ ਦੇ ਵਿੱਚ।
ਪਰ ਲੀਡਰ ਕਹਿੰਦੇ ਜੀ ਰਾਜਪਾਲ ਨਾਲ ਬਹੁਤ ਵਧੀਆ ਗੱਲ ਹੋਈ ਆ, ਬਹੁਤ ਵਧੀਆ ਉਹਨਾਂ ਨੇ ਤਰਕ ਨਾਲ ਗੱਲ ਸੁਣੀ ਆ।
ਵੀਰ ਪਿਛਲੇ ਰਾਜਪਾਲ ਨਾਲ ਤਿੰਨ ਵਾਰ ਗੱਲਬਾਤਾਂ ਹੋ ਚੁੱਕੀਆਂ, ਉਹ ਮੰਨ ਵੀ ਚੁੱਕੇ ਸੀ ਉਹ ਗੱਲਾਂ। ਇਸਾਂ ਨੇ ਵੀ ਇਹਨਾਂ ਨੇ ਵੀ ਤਰਕ ਦੇ ਨਾਲ ਗੱਲ ਸੁਣੀ। ਜੇ ਤਰਕ ਦੇ ਨਾਲ ਗੱਲ ਸੁਣੀ ਹੈ, ਤੁਸੀਂ ਤੁਸੀਂ ਰਾਜਪਾਲ ਨਾਲ ਗੱਲ ਕਰ ਲਈ, ਤੁਸੀਂ ਰਾਜਪਾਲ ਨੂੰ ਜਦੇ ਬੁਲਾਉਂਦੇ ਵੀ ਹਾਂ ਪ੍ਰਸ਼ਾਸਨ ਨੂੰ ਵੀ ਬੁਲਾਓ ਤੁਸੀਂ, ਜਿਨ੍ਹਾਂ ਨੇ ਸਿਕਿਉਰਿਟੀ ਦਾ ਹਵਾਲਾ ਦੇ ਕੇ ਤਿੰਨ ਵਾਰ ਜੱਜ ਸਾਹਿਬਾਨ ਤੋਂ ਕਹਿਣ ਤੇ ਵੀ ਤੇ ਸਿੰਘ ਸਾਹਿਬ ਨੂੰ ਇੱਥੇ ਨਹੀਂ ਲਿਆਂਦਾ, ਤੁਸੀਂ ਇਹ ਬੁਲਾਉਂਦੇ ਨਾ, ਤੁਸੀਂ ਗੱਲ ਠੋਕ ਵੀ ਕਰਦੇ।
ਉਹ ਕਹਿੰਦੇ ਜੀ ਸੀਐਮ ਸਾਹਿਬ ਨਾਲ ਆਰ ਦੇ ਦੇ ਗ੍ਰਹਿ ਮੰਤਰੀ ਨਾਲ ਗੱਲ ਕਰਕੇ ਇਸ ਤੇ ਵਿਚਾਰ ਕਰਕੇ ਤੁਹਾਨੂੰ ਦੱਸਾਂਗੇ, ਇਦਾਂ ਦੀ ਗੱਲ ਸਾਹਮਣੇ ਆਈ ਆ, ਕਹਿੰਦੇ ਇਦਾਂ ਕਹਿ ਰਹੇ।
ਦੇਖੋ ਅਸੀਂ ਤਾਂ ਕਹਿੰਦੇ ਚੰਗੀ ਗੱਲ ਹੈ, ਸਾਨੂੰ ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਇਸ ਕਹਿੰਦੇ ਬਹੁਤ ਚੰਗੀ ਗੱਲ ਹੈ, ਦੇਰ ਆਵੇ ਦਰੁਸਤ ਆਵੇ, ਫੈਸਲਾ ਆਵੇ, ਕੋਈ ਚੰਗੀ ਗੱਲ ਹੋਵੇ। ਇਹ ਨਾ ਹੋਵੇ ਵੀ ਜਿਵੇਂ ਸਾਡੇ ਪਿਛਲੇ ਚੰਗੇ ਦਿਮਾਗ ਸਰਕਾਰਾਂ ਨੇ ਖਤਮ ਕੀਤੇ ਤੇ ਕੌਮ ਦਾ jathedar ਉਡੀਕਦਾ ਹੀ ਉਹ ਹੋ ਜਵੇ। ਠੀਕ ਹੈ, ਉਹ ਅੱਜ ਸਰਬੱਤ ਦੇ ਭਲੇ ਦੀ ਕਰ ਕਰ ਰਿਹਾ, ਅੰਦਰੋਂ ਕੋਈ ਮੈਸੇਜ ਆਉਂਦਾ, ਸਿੰਘ ਸਾਹਿਬ ਇਹ ਨਹੀਂ ਕਹਿੰਦੇ ਮੇਰੀ ਗੱਲ ਕਰੋ। ਉਹ ਜਦੋਂ ਵੀ ਕਿਸੇ ਸਿੰਘ ਦੀ ਗੱਲ ਹੁੰਦੀ ਉਹ ਖੁਸ਼ ਹੁੰਨੇ, ਹਾਂ ਉਹ ਸਿੰਘ ਦੀ ਹੋ ਗਈ, ਬਹੁਤ ਚੰਗੀ ਗੱਲ ਹੈ, ਦੂਇਆਂ ਦੀ ਵੀ ਕਰੋ।
ਹੂੰ
ਸਿੰਘ ਸਾਹਿਬ ਵੱਲੋਂ ਕਦੇ ਵੀ ਨਹੀਂ ਹੈਗਾ। ਅਸੀਂ ਕਈ ਚਿੱਠੀਆਂ ਇੱਥੇ ਇਹਨਾਂ ਨੇ ਪੜ੍ਹੀਆਂ, ਅਸੀਂ ਖੁਦ ਦੇਖੀਆਂ, ਉਹਨਾਂ ਨੇ ਕਦੇ ਨਹੀਂ ਆਪਦੀ ਗੱਲ ਕਰੀ। ਉਹ ਚੰਗ ਉਹਨਾਂ ਦਾ ਬੜੱਪਣ ਹੈ, ਠੀਕ ਹੈ, ਉਹਨਾਂ ਦਾ ਪਿਆਰ ਹੈ, ਗੁਰੂ ਦੇ ਨਾਲ ਪਿਆਰ ਹੈ, ਤਾਂ ਹੀ ਉਹਨਾਂ ਦਾ ਸਿੰਘਾਂ ਦੇ ਨਾਲ ਪਿਆਰ ਹੈ। ਲੇਕਿਨ ਆਪਣ ਸਾਡਾ ਵੀ ਕੁਝ ਫਰਜ਼ ਬਣਦਾ ਏ, ਦੋ ਸਾਲ ਤੋਂ ਉੱਤੇ ਅਸੀਂ ਹੋ ਗਏ, ਸਾਡੇ ਕੁਝ ਫਰਜ਼ ਹੀ ਨਹੀਂ ਬਣਦੇ ਵੀ ਯਾਰ ਜਦੋਂ ਪ੍ਰਸ਼ਾਸਨ ਨੇ ਸਾਡੇ ਨਾਲ ਕਰ ਰਿਹਾ ਨਾ ਧੋਖਾ, ਫਿਰ ਅਸੀਂ ਕਿਆ ਗੱਲ ਉਹਦੇ ਨਾਲ ਬੈਠ ਨਹੀਂ ਸਕਦੇ? ਤੁਸੀਂ ਸਾਡੇ ਨਾਲ ਧੋਖਾ ਕਰਦੇ, ਤੁਸੀਂ ਕਾਨੂੰਨ ਦੀ ਵੀ ਨਹੀਂ ਮੰਨ ਰਹੇ, ਤੁਸੀਂ ਕਾਨੂੰਨ ਦੀ ਵੀ ਨਹੀਂ ਜਦੋਂ ਪ੍ਰਸ਼ਾਸਨ ਮੰਨ ਰਿਹਾ, ਫਿਰ ਹੋਰ ਕਿਹਦੀ ਮੰਨੇਗਾ?
ਉਹ ਤਾਂ ਪਤਾ ਹੀ ਹੈ ਜੀ, ਕਾਨੂੰਨ ਦੀ ਤਾਂ ਉਹਨਾਂ ਨੇ ਪਹਿਲਾਂ ਵੀ ਨਹੀਂ ਮੰਨੀ। ਕਾਨੂੰਨ ਦੇ ਤਾਂ ਦਾਇਰੇ 'ਚ ਕੋਈ ਗੱਲ ਹੋਏ ਨਹੀਂ ਰਹੀ। ਜਦੋਂ ਸਜ਼ਾਵਾਂ ਪੂਰੀਆਂ ਹੋਈਆਂ ਨੇ ਉਦੋਂ ਬੰਦੀ ਸਿੰਘਾਂ ਨੂੰ ਛੱਡਿਆ ਨਹੀਂ ਗਿਆ। ਇੱਥੇ ਕਾਨੂੰਨ ਸੰਵਿਧਾਨ ਤਾਂ ਕੋਈ ਰਿਹਾ ਹੀ ਨਹੀਂ ਫਿਰ। ਇਹ ਤਾਂ ਬਹੁਤ ਸਾਰੇ ਲੋਕ ਕਹਿ ਰਹੇ ਨੇ ਇਦਾਂ ਤਾਂ।
ਫਿਰ ਆਪਾਂ ਨੂੰ ਖੁੱਲ੍ਹ ਕੇ ਚੱਲਣਾ ਚਾਹੀਦਾ, ਫਿਰ ਆਪਾਂ ਨੂੰ ਫਿਰ ਇਹ ਦੋਗਲੀਆਂ ਨੀਤੀਆਂ ਨਹੀਂ ਰੱਖਣੀਆਂ ਚਾਹੀਦੀਆਂ।
ਹੂੰ
ਜੇ ਫਿਰ ਤੁਸੀਂ ਮਨਾਉਣਾ ਤਾਂ ਠੋਕ ਕੇ ਮਨਾਓ। ਫਿਰ ਚੰਡੀਗੜ੍ਹ ਚੰਡੀਗੜ੍ਹ ਸਾਡਾ ਏ, ਅਠਾਈ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣੀ, ਕੀ ਗੱਲ ਤੁਸੀਂ ਅੰਦਰ ਜਾ ਕੇ ਫਿਰ ਤੁਸੀਂ ਕਾਲਾ ਦਿਨ ਫਿਰ ਆਪਾਂ ਅੰਦਰ ਮਨਾਈਏ, ਆਪਾਂ ਆਪਣਾ ਅੰਦਰ ਇਕੱਠ ਰੱਖ ਕੇ ਅੰਦਰ ਮਨਾਈਏ, ਪੀਸਫੁਲ ਮਨਾਈਏ।
ਹੂੰ
ਅਸੀਂ ਕਿਹੜਾ ਕਿਤੇ ਇੱਟਾਂ ਰੋੜੇ ਚਲਾਉਣੇ ਆ, ਅਸੀਂ ਉੱਥੇ ਮਨਾ ਵੀ ਨਹੀਂ ਸਕਦੇ। ਫਿਰ ਉੱਥੇ ਜੁਰਤ ਚਾਹੀਦੀ ਹੈ, ਲੱਤਾਂ ਭਾਰ ਚੱਲਦੀਆਂ ਚਾਹੀਦੀਆਂ, ਜੇ ਲੱਤਾਂ ਨੇ ਭਾਰ ਚੱਲ ਰਿਹਾ ਫਿਰ ਉਹ ਵੀ ਹੋ ਸਕਦਾ ਹੈ।
ਜੀ।
ਕਾਰਨ ਇਹੀ ਨਾ ਕਿਤੇ ਕਿਤੇ ਸਾਡੀ ਜਿਹੜੀ ਲੀਡਰਸ਼ਿਪ ਹੈ ਉਹ ਕਹਿੰਦੀ ਵੀ ਜੇ ਦੂਆ ਕੋਈ ਮੂਹਰੇ ਆ ਗਿਆ ਤਾਂ ਉਹਦੇ ਸਿੰਗ ਮਾਰੋ, ਉਹਨੂੰ ਪਾਸੇ ਕਰੋ। ਆਪਾਂ ਵਡਿਆਈ ਤਿਆਗਣੀ ਕੋਈ ਨਹੀਂ ਤੇ ਆਪਾਂ ਨੇ ਕੋਈ ਠੋਸ ਏਜੰਡੇ ਤੇ ਪਹੁੰਚਣਾ ਕੋਈ ਨਹੀਂ। ਕਾਰਨ ਦੇਖੋ, ਜਦੋਂ ਇਸ ਤਰ੍ਹਾਂ ਦੇ ਪ੍ਰੈਸ਼ਰ ਬਣਦੇ ਉਦੋਂ ਹੀ ਗੱਲ ਹੁੰਦੀ, ਨਹੀਂ ਗੱਲ ਨਹੀਂ ਹੁੰਦੀ। ਪ੍ਰਸ਼ਾਸਨ ਵੀ ਨਹੀਂ ਗੱਲ ਕਰਦਾ।
ਬਹੁਤ ਸਾਰੀਆਂ ਸੰਗਤਾਂ ਤਾਂ ਇਹ ਵੀ ਕਹਿ ਰਹੀਆਂ ਨੇ ਕਿ ਸਾਰਾ ਕੰਮ ਫੰਡਿੰਗ ਦਾ ਇਹ, ਫੰਡਿੰਗ ਕਰਕੇ ਸਾਰੇ ਬੈਠੇ ਨੇ। ਪਹਿਲੇ ਮੋਰਚਿਆਂ 'ਚ ਵੀ ਇਹੀ ਗੱਲਾਂ ਕਹਿੰਦੇ ਰਹੇ ਨੇ ਲੋਕ ਤੇ ਹੁਣ ਵੀ ਇਹੀ ਕਹਿ ਰਹੇ ਨੇ ਕਿ ਫੰਡਿੰਗ ਇਕੱਠੀ ਹੋ ਰਹੀ ਹੈ।
ਦੇਖੋ, ਜੇ ਫੰਡਿੰਗ ਵੀਰੇ ਇਕੱਠੀ ਹੁੰਦੀ, ਦੇਖੋ ਪੈਸੇ 'ਚ ਕਦੇ ਕਿਸੇ ਨੂੰ ਮੈਂ ਤਾਂ ਬਾਰ-ਬਾਰ ਕਹਿੰਦਾ ਹੁੰਨਾ ਵੀ ਜਿਹੜਾ ਪੈਸਾ ਖਾ ਰਿਹਾ ਸਮਝ ਲਿੱਦ ਖਾ ਰਿਹਾ, ਗੂੰ ਖਾ ਰਿਹਾ। ਜਿਹੜਾ ਪੰਥ ਦਾ ਪੈਸਾ ਇਹ ਕਿਤੇ ਉਹ ਨਹੀਂ ਗੱਲ ਹੈਗੀ, ਇਹ ਤਾਂ ਹੱਡਾਂ 'ਚ ਨੂੰ ਨਿਕਲਣਾ ਜਿਹੜਾ ਵੀ ਬੰਦਾ ਖਾਊਗਾ। ਸੋ ਜਿਹੜਾ ਵੀ ਬੰਦਾ ਆਪਾਂ ਪੈਸੇ ਦੇ ਇਲਜ਼ਾ ਮੋਰਚਿਆਂ ਦੇ ਵੀ ਇਲਜ਼ਾਮ ਲਾ ਕੇ ਕਦੇ ਮੋਰਚੇ ਸਰ ਨਹੀਂ ਹੋਇਆ ਕਰਦੇ।
ਹੂੰ
ਜੇ ਇੱਥੇ ਅਸੀਂ ਕਿਸੇ ਤੇ ਇਲਜ਼ਾਮ ਲਾ, ਠੀਕ ਹੈ ਇੱਥੇ ਕਰੋੜਾਂ ਰੁਪਈਆ ਆਇਆ ਹੋਊਗਾ, ਅਸੀਂ ਮੈਂ ਕਮੇਟੀ ਦੇ ਵਿੱਚ ਤੇ ਕਦੇ ਕਿਸੇ ਤੋਂ ਵੀਰੇ ਕਦੇ ਹਿਸਾਬ ਕਿਤਾਬ ਨਹੀਂ ਪੁੱਛਿਆ, ਕਿਉਂਕਿ ਗੁਰੂ ਦਾ ਹੀ ਇਹ ਸਿਧਾਂਤ ਆ। ਠੀਕ ਹੈ, ਜਿਹੜਾ ਬੰਦਾ ਇੱਥੇ ਆ ਕੇ ਰੁਪਈਆ ਖਾ ਗਿਆ ਜਾਂ ਉਹਨੇ ਕੁਝ ਵੀ ਕਰ ਲਿਆ ਨਜਾਇਜ਼ ਦੁਰਵਰਤੋਂ ਕਰਦੀ, ਉਹਦੇ ਬੱਚਿਆਂ ਦੇ ਵਿੱਚੋਂ ਉਹ ਪੈਸਾ ਨਿਕਲਿਆ, ਤੁਸੀਂ ਦੇਖਦੇ ਜਾਇਓ ਕਦੇ ਉਹ ਘਰ ਬਸਣਗੇ ਨਹੀਂ ਹੈਗੇ। ਤਾਂ ਕਰਕੇ ਆਪਾਂ ਨੂੰ ਕਈ ਵਾਰ ਸਰਕਾਰਾਂ ਵੀ ਇਹ ਰੌਲਾ ਪਾ ਦਿੰਦੀਆਂ, ਜਿਹੜੇ ਆਪਣੇ ਬੰਦੇ ਖਾ ਵੀ ਲੈਣਗੇ, ਕਰੋੜਾਂ ਰੁਪਈਆ ਖਾ ਲੈਣਗੇ। ਸਾਨੂੰ ਤਾਂ ਇਹ ਆ ਵੀ ਸਿੰਘ ਸਾਹਿਬ ਉੱਥੋਂ ਆਉਣਾ ਚਾਹੀਦਾ, ਸਾਰੇ ਸਿੰਘ ਵਿਆਜਿਤ ਇੱਥੇ ਆਉਣੇ ਚਾਹੀਦੇ। ਸਾਨੂੰ ਇਹੀ ਹੈ, ਚਾਹੇ ਕੋਈ ਰਸਤੇ 'ਚ ਕਰੋੜਾਂ ਰੁਪਈਏ ਖਾ ਜਾਵੇ, ਕੋਈ ਗੱਲ ਨਹੀਂ, ਕੀ ਗੱਲ ਹੈ ਪੈਸੇ ਦੀ।
ਜੀ ਜੀ ਧੰਨਵਾਦ ਜੀ। ਹਾਂਜੀ, ਇਹ ਸਨ ਵਡਾਲ ਸਾਹਿਬ ਤੇ ਅੱਗੇ ਆਗੂਆਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।